ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਤੀਜੀ ਵਾਰ ਆਮ ਆਦਮੀ ਪਾਰਟੀ ਵੱਲੋਂ ਸੰਗਰੂਰ ਦੇ ਵਿੱਚ ਵੱਡਾ ਜਿਹੜਾ ਰਿਕਾਰਡ ਤੋੜ ਜਿੱਤ ਹੈ ਉਹ ਪ੍ਰਾਪਤ ਕੀਤੀ ਗਈ ਹੈਗੀ। ਐਗਜ਼ਿਟ ਪੋਲ ਤੋਂ ਉਲਟ ਜਿਹੜੇ ਇਸ ਵਾਰ ਇੰਡੀਆ ਅਲਾਈਅੰਸ ਦੇ ਵੀ ਜਿਹੜੇ ਨਤੀਜੇ ਨੇਗੇ ਉਹ ਆਏ ਨੇ ਕਿ ਸਾਡੇ ਨਾਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ। ਚੀਮਾ ਸਾਹਿਬ, ਕਿਵੇਂ ਦੇਖਦੇ ਹੋ, ਕਿਉਂਕਿ ਤੀਜੀ ਵਾਰ ਇੱਕ ਵੱਡਾ ਰਿਕਾਰਡ ਫਿਰ ਜਿਹੜਾ ਆਪਣੇ ਕਿਲੇ ਦੇ ਵਿੱਚ ਢਾਇਆ ਗਾ?
ਅ, ਦੇਖੋ, ਆਮ ਆਦਮੀ ਪਾਰਟੀ ਦੇ ਸਭ ਤੋਂ ਪਹਿਲਾਂ ਮੈਂ ਸਾਰੇ ਵਲੰਟੀਅਰ ਸਾਥੀਆਂ ਦਾ, ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਇਸ ਸਖਤ ਗਰਮੀ ਦੇ ਅੰਦਰ ਸਖਤ ਲੜਾਈ ਲੜੀ ਔਰ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਇੱਕ ਵੱਡੀ ਲੀਡ ਲੈ ਕੇ ਜਿੱਤੇ ਨੇਗੇ। ਸੋ ਉਹਨਾਂ ਨੂੰ ਵੀ ਮੁਬਾਰਕਬਾਦ, ਸਾਰੇ ਵਲੰਟੀਅਰ ਨੂੰ ਮੁਬਾਰਕਬਾਦ, ਸਭ ਦਾ ਬਹੁਤ ਬਹੁਤ ਧੰਨਵਾਦ। ਦੇਖੋ, ਇਸ ਲੋਕਤੰਤਰ ਦੇ ਸਭ ਤੋਂ ਵੱਡੇ ਤਿਉਹਾਰ ਦੇ ਅੰਦਰ ਇੱਕ ਪਾਸੇ ਸੰਵਿਧਾਨ ਬਚਾਉਣ ਦੀ ਲੜਾਈ ਸੀਗੀ, ਇੱਕ ਪਾਸੇ ਲੋਕਤੰਤਰ ਦੇ ਬਚਾਉਣ ਦੀ ਲੜਾਈ ਸੀ। ਉਹਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ ਅਹਿਮ ਭੂਮਿਕਾ ਨਿਭਾਈ। ਉਹਨਾਂ ਦੀ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਨੇ ਪੂਰੇ ਦੇਸ਼ ਦੇ ਅੰਦਰ ਇਲੈਕਸ਼ਨ ਲੜੀ। ਜਿਹੜੇ ਜਿਹੜੇ ਸਟੇਟਾਂ ਦੇ ਅੰਦਰ ਇਲੈਕਸ਼ਨ ਲੜੀ, ਉੱਥੋਂ ਵੱਡੀ ਜਿੱਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਪ੍ਰਾਪਤ ਹੋਈ। ਔਰ ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਆਪਣਾ ਟਿੱਲ ਦਾ ਜ਼ੋਰ ਲਾਇਆ ਸਾਰਾ। ਉਹਨਾਂ ਨੇ ਲਗਾਤਾਰ ਵੱਡੀਆਂ ਰੈਲੀਆਂ ਕੀਤੀਆਂ, ਲੋਕਾਂ ਨੂੰ ਸੰਬੋਧਨ ਕੀਤਾ ਔਰ ਲੋਕਾਂ ਨੇ ਲੋਕਤੰਤਰ ਬਚਾਉਣ ਦੀ ਲੜਾਈ 'ਚ ਅਹਿਮ ਹਿੱਸਾ ਪਾਇਆ ਗਾ।
ਹੂੰ, ਤਾਂ ਕੱਲ ਜਦੋਂ ਐਗਜ਼ਿਟ ਪੋਲ ਦੇ ਜਿਹੜੇ ਅ, ਜਿਹੜੇ ਰੁਝਾਨ ਆ ਰਹੇ ਸੀਗੇ ਤਾਂ ਜਿਹੜਾ ਇੰਡੀਆ ਗਠਬੰਧਨ ਸੀ ਉਹਦੇ ਵੱਲੋਂ ਵੀ ਮੀਟਿੰਗ ਕੀਤੀ ਗਈ ਸੀ, ਤਾਂ ਉਹਨਾਂ ਵੱਲੋਂ ਹਿੱਸਾ ਨਹੀਂ ਲਿਆ ਗਿਆ ਸੀਗਾ ਕਿਸੇ ਵੀ ਚੈਨਲ ਦੇ ਵਿੱਚ, ਤਾਂ ਅੱਜ ਬਿਲਕੁਲ ਉਲਟ ਨਤੀਜੇ ਆਏ ਨੇ।
ਅ, ਦੇਖੋ, ਜਿਹੜਾ ਐਗਜ਼ਿਟ ਪੋਲ ਦਿਖਾ ਰਿਹਾ ਸੀ ਉਹਦੇ ਵੀ ਉਲਟ ਰਿਜ਼ਲਟ ਆਏ ਨੇਗੇ। ਜਿੰਨੀਆਂ ਉਹ ਚਾਰ ਸੌ ਪਾਰ ਦਿਖਾ ਰਿਹਾ ਸੀ, ਉਨੀਆਂ ਸੀਟਾਂ ਤੇ ਹਜੇ ਲੀਡ ਨਹੀਂ ਹੈਗੀ। ਸੋ ਹਜੇ ਰਿਜ਼ਲਟ ਜਿਹੜੇ ਹੈਗੇ ਦੋ ਢਾਈ ਘੰਟਿਆਂ ਬਾਅਦ ਫਾਈਨਲ ਟੈਲੀ ਆਊਗੀ, ਉਸ ਤੋਂ ਬਾਅਦ ਕਮੈਂਟ ਕਰਨਾ ਉਚਿਤ ਹੋਊਗਾ। ਸੋ ਮੈਂ ਸਮਝਦਾ ਅ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੇ ਲਈ ਸਾਰੀਆਂ ਪਾਰਟੀਆਂ ਨੇ ਇਕਜੁੱਟ ਹੋ ਕੇ ਲੜਾਈ ਲੜੀ, ਇੰਡੀਆ ਅਲਾਈਅੰਸ ਨੇ ਲੜੀ। ਹਜੇ ਰਿਜ਼ਲਟ ਆਉਣਾ ਬਾਕੀ ਆ। ਸੋ ਮੈਨੂੰ ਤਾਂ ਅਜੇ ਵੀ ਮੈਂ ਤਾਂ ਆਸਵੰਦ ਹਾਂ ਕਿ ਅ, ਜਿੱਤ ਜਿਹੜੀ ਆ ਉਹ ਇੰਡੀਆ ਅਲਾਈਅੰਸ ਦੀ ਹੋਊਗੀ।
ਪੰਜਾਬ ਦੇ ਵਿੱਚ ਚਾਰ ਸੀਟਾਂ ਦੱਸ ਰਹੇ ਸੀ ਰੁਝਾਨ, ਪਰ ਇੱਕ ਵੀ ਸੀਟ ਆਉਂਦੀ ਨਜ਼ਰ ਨਹੀਂ ਆ ਰਹੀ ਬੀਜੇਪੀ ਨੂੰ।
ਦੇਖੋ, ਪੰਜਾਬ ਦੇ ਲੋਕਾਂ ਨੇ ਬੜਾ ਜ਼ਬਰਦਸਤ ਜਿਹੜਾ ਝਟਕਾ ਉਹ ਭਾਰਤੀ ਜਨਤਾ ਪਾਰਟੀ ਨੂੰ ਦਿੱਤਾ ਗਿਆ। ਇੱਕ ਵੱਡੀ ਹਾਰ ਜਿਹੜੀ ਆ ਭਾਰਤੀ ਜਨਤਾ ਪਾਰਟੀ ਦੀ ਪੰਜਾਬ 'ਚ ਹੋਈ ਆ। ਪ- ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਨਫ਼ਰਤ ਫੈਲਾਉਣ ਵਾਲੀਆਂ ਪਾਰਟੀਆਂ ਦੀ ਕੋਈ ਥਾਂ ਨਹੀਂ। ਪੰਜਾਬ ਹਮੇਸ਼ਾ ਹੀ ਗੁਰੂਆਂ ਪੀਰਾਂ ਦੇ ਨਾਂ ਤੇ ਵਸਦਾ ਗਿਆ। ਪੰਜਾਬ ਹਮੇਸ਼ਾ ਹੀ ਭਾਈਚਾਰਕ ਸਾਂਝ ਨੂੰ ਅੱਗੇ ਲੈ ਕੇ ਜਾਂਦਾ। ਸੋ ਇਸੇ ਗੱਲ ਕਰਕੇ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਪੰਜਾਬ ਨੂੰ ਤੋੜਨ ਦੀ ਸਾਜ਼ਿਸ਼ ਰਚੀ ਸੀ, ਭਾਈਚਾਰਾ ਤੋੜਨ ਦੀ ਸਾਜ਼ਿਸ਼ ਰਚੀ, ਉਹ ਮੈਂ ਸਮਝਦਾ ਬੁਰੀ ਤਰ੍ਹਾਂ ਪੰਜਾਬ 'ਚ ਫੇਲ ਹੋਈ ਹੈ।
ਸੁਖਪਾਲ ਸਿੰਘ ਖਹਿਰਾ ਲਗਾਤਾਰ ਵਿਰੋਧ ਦੇ ਵਿੱਚ ਸੀਗੇ, ਇਸ ਸਮੇਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਅ, ਦੇਖੋ, ਜਿਹੜੇ ਬਾਹਰੋਂ ਆਏ ਸੀਗੇ, ਬਾਹਰਲੇ ਡਿਸਟ੍ਰਿਕਾਂ ਚੋਂ ਆਏ ਸੀਗੇ, ਉਹਨਾਂ ਨੂੰ ਸੰਗਰੂਰ ਦੇ ਲੋਕਾਂ ਨੇ ਹਾਸ਼ੀਏ ਤੇ ਧੱਕਿਆ ਗਿਆ, ਉਹਨਾਂ ਦੀ ਹਾਰ ਹੋਈ ਆ। ਜਿਹੜੇ ਸੰਗਰੂਰ ਵਾਲੇ ਸੀ, ਸੰਗਰੂਰ ਵਾਲਿਆਂ ਨੇ ਸੰਗਰੂਰ ਵਾਲਿਆਂ ਦਾ ਸਨਮਾਨ ਕੀਤਾ ਗਿਆ।
ਹੂੰ, ਇਹ ਸਨ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਜੋ ਕਿ ਇਸ ਸਮੇਂ ਗੁਰੂ- ਅ, ਇਸ ਸਮੇਂ ਵਰਡਵਾਲ ਜਿੱਥੇ ਕਾਊਂਟਿੰਗ ਹੋ ਰਹੀ ਹੈ ਉੱਥੇ ਪਹੁੰਚੇ ਹੋਏ ਨੇਗੇ ਤੇ ਜਿਨ੍ਹਾਂ ਨੇ ਕਿਹਾ ਹੈਗਾ ਕਿ ਜਿਹੜੀ ਵੱਡੀ ਇੱਕ ਜਿੱਤ ਹੈਗੀ ਆਮ ਆਦਮੀ ਪਾਰਟੀ ਵੱਲੋਂ ਇਸ ਸਮੇਂ ਦਰਜ ਕੀਤੀ ਗਈ ਹੈਗੀ। ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਤੀਜੀ ਵਾਰ ਆਮ ਆਦਮੀ ਪਾਰਟੀ ਵੱਲੋਂ ਸੰਗਰੂਰ ਦੇ ਵਿੱਚ ਵੱਡਾ ਜਿਹੜਾ ਰਿਕਾਰਡ ਤੋੜ ਜਿੱਤ ਹੈ ਉਹ ਪ੍ਰਾਪਤ ਕੀਤੀ ਗਈ ਹੈਗੀ। ਐਗਜ਼ਿਟ ਪੋਲ ਤੋਂ ਉਲਟ ਜਿਹੜੇ ਇਸ ਵਾਰ ਇੰਡੀਆ ਅਲਾਈਅੰਸ ਦੇ ਵੀ ਜਿਹੜੇ ਨਤੀਜੇ ਨੇਗੇ ਉਹ ਆਏ ਨੇ ਕਿ ਸਾਡੇ ਨਾਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ। ਚੀਮਾ ਸਾਹਿਬ, ਕਿਵੇਂ ਦੇਖਦੇ ਹੋ, ਕਿਉਂਕਿ ਤੀਜੀ ਵਾਰ ਇੱਕ ਵੱਡਾ ਰਿਕਾਰਡ ਫਿਰ ਜਿਹੜਾ ਆਪਣੇ ਕਿਲੇ ਦੇ ਵਿੱਚ ਢਾਇਆ ਗਾ?
ਅ, ਦੇਖੋ, ਆਮ ਆਦਮੀ ਪਾਰਟੀ ਦੇ ਸਭ ਤੋਂ ਪਹਿਲਾਂ ਮੈਂ ਸਾਰੇ ਵਲੰਟੀਅਰ ਸਾਥੀਆਂ ਦਾ, ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਇਸ ਸਖਤ ਗਰਮੀ ਦੇ ਅੰਦਰ ਸਖਤ ਲੜਾਈ ਲੜੀ ਔਰ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਇੱਕ ਵੱਡੀ ਲੀਡ ਲੈ ਕੇ ਜਿੱਤੇ ਨੇਗੇ। ਸੋ ਉਹਨਾਂ ਨੂੰ ਵੀ ਮੁਬਾਰਕਬਾਦ, ਸਾਰੇ ਵਲੰਟੀਅਰ ਨੂੰ ਮੁਬਾਰਕਬਾਦ, ਸਭ ਦਾ ਬਹੁਤ ਬਹੁਤ ਧੰਨਵਾਦ। ਦੇਖੋ, ਇਸ ਲੋਕਤੰਤਰ ਦੇ ਸਭ ਤੋਂ ਵੱਡੇ ਤਿਉਹਾਰ ਦੇ ਅੰਦਰ ਇੱਕ ਪਾਸੇ ਸੰਵਿਧਾਨ ਬਚਾਉਣ ਦੀ ਲੜਾਈ ਸੀਗੀ, ਇੱਕ ਪਾਸੇ ਲੋਕਤੰਤਰ ਦੇ ਬਚਾਉਣ ਦੀ ਲੜਾਈ ਸੀ। ਉਹਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ ਅਹਿਮ ਭੂਮਿਕਾ ਨਿਭਾਈ। ਉਹਨਾਂ ਦੀ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਨੇ ਪੂਰੇ ਦੇਸ਼ ਦੇ ਅੰਦਰ ਇਲੈਕਸ਼ਨ ਲੜੀ, ਜਿਹੜੇ ਜਿਹੜੇ ਸਟੇਟਾਂ ਦੇ ਅੰਦਰ ਇਲੈਕਸ਼ਨ ਲੜੀ, ਉੱਥੋਂ ਵੱਡੀ ਜਿੱਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਪ੍ਰਾਪਤ ਹੋਈ। ਔਰ ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਆਪਣਾ ਟਿੱਲ ਦਾ ਜ਼ੋਰ ਲਾਇਆ ਸਾਰਾ। ਉਹਨਾਂ ਨੇ ਲਗਾਤਾਰ ਵੱਡੀਆਂ ਰੈਲੀਆਂ ਕੀਤੀਆਂ, ਲੋਕਾਂ ਨੂੰ ਸੰਬੋਧਨ ਕੀਤਾ ਔਰ ਲੋਕਾਂ ਨੇ ਲੋਕਤੰਤਰ ਬਚਾਉਣ ਦੀ ਲੜਾਈ 'ਚ ਅਹਿਮ ਹਿੱਸਾ ਪਾਇਆ ਗਿਆ।
ਹੂੰ ਤਾਂ ਕੱਲ ਜਦੋਂ ਐਗਜ਼ਿਟ ਪੋਲ ਦੇ ਜਿਹੜੇ ਅ, ਜਿਹੜੇ ਰੁਝਾਨ ਆ ਰਹੇ ਸੀਗੇ, ਤਾਂ ਜਿਹੜਾ ਇੰਡੀਆ ਗਠਬੰਧਨ ਸੀ ਉਹਦੇ ਵੱਲੋਂ ਵੀ ਮੀਟਿੰਗ ਕੀਤੀ ਗਈ ਸੀ, ਤਾਂ ਉਹਨਾਂ ਵੱਲੋਂ ਹਿੱਸਾ ਨਹੀਂ ਲਿਆ ਗਿਆ ਸੀਗਾ ਕਿਸੇ ਵੀ ਚੈਨਲ ਦੇ ਵਿੱਚ, ਤਾਂ ਅੱਜ ਬਿਲਕੁਲ ਉਲਟ ਨਤੀਜੇ ਆਏ ਨੇ।
ਅ, ਦੇਖੋ, ਜਿਹੜਾ ਐਗਜ਼ਿਟ ਪੋਲ ਦਿਖਾ ਰਿਹਾ ਸੀ ਉਹਦੇ ਵੀ ਉਲਟ ਰਿਜ਼ਲਟ ਆਏ ਨੇਗੇ। ਜਿੰਨੀਆਂ ਉਹ ਚਾਰ ਸੌ ਪਾਰ ਦਿਖਾ ਰਿਹਾ ਸੀ, ਉਨੀਆਂ ਸੀਟਾਂ ਤੇ ਹਜੇ ਲੀਡ ਨਹੀਂ ਹੈਗੀ। ਸੋ ਹਜੇ ਰਿਜ਼ਲਟ ਜਿਹੜੇ ਹੈਗੇ ਦੋ ਢਾਈ ਘੰਟਿਆਂ ਬਾਅਦ ਫਾਈਨਲ ਟੈਲੀ ਆਊਗੀ, ਉਸ ਤੋਂ ਬਾਅਦ ਕਮੈਂਟ ਕਰਨਾ ਉਚਿਤ ਹੋਊਗਾ। ਸੋ ਮੈਂ ਸਮਝਦਾ ਅ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੇ ਲਈ ਸਾਰੀਆਂ ਪਾਰਟੀਆਂ ਨੇ ਇਕਜੁੱਟ ਹੋ ਕੇ ਲੜਾਈ ਲੜੀ, ਇੰਡੀਆ ਅਲਾਇੰਸ ਨੇ ਲੜੀ। ਹਜੇ ਰਿਜ਼ਲਟ ਆਉਣਾ ਬਾਕੀ ਆ। ਸੋ ਮੈਨੂੰ ਤਾਂ ਅਜੇ ਵੀ ਮੈਂ ਤਾਂ ਆਸਵੰਦ ਹਾਂ ਕਿ ਅ, ਜਿੱਤ ਜਿਹੜੀ ਆ ਉਹ ਇੰਡੀਆ ਅਲਾਇੰਸ ਦੀ ਹੋਊਗੀ।
ਪੰਜਾਬ ਦੇ ਵਿੱਚ ਚਾਰ ਸੀਟਾਂ ਦੱਸ ਰਹੇ ਸੀ ਰੁਝਾਨ, ਪਰ ਇੱਕ ਵੀ ਸੀਟ ਆਉਂਦੀ ਨਜ਼ਰ ਨਹੀਂ ਆ ਰਹੀ ਬੀਜੇਪੀ ਨੂੰ।
ਦੇਖੋ, ਪੰਜਾਬ ਦੇ ਲੋਕਾਂ ਨੇ ਬੜਾ ਜ਼ਬਰਦਸਤ ਜਿਹੜਾ ਝਟਕਾ ਉਹ ਭਾਰਤੀ ਜਨਤਾ ਪਾਰਟੀ ਨੂੰ ਦਿੱਤਾ ਗਿਆ। ਇੱਕ ਵੱਡੀ ਹਾਰ ਜਿਹੜੀ ਆ ਭਾਰਤੀ ਜਨਤਾ ਪਾਰਟੀ ਦੀ ਪੰਜਾਬ 'ਚ ਹੋਈ ਆ। ਪ- ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਨਫ਼ਰਤ ਫੈਲਾਉਣ ਵਾਲੀਆਂ ਪਾਰਟੀਆਂ ਦੀ ਕੋਈ ਥਾਂ ਨਹੀਂ। ਪੰਜਾਬ ਹਮੇਸ਼ਾ ਹੀ ਗੁਰੂਆਂ ਪੀਰਾਂ ਦੇ ਨਾਂ ਤੇ ਵਸਦਾ ਗਿਆ। ਪੰਜਾਬ ਹਮੇਸ਼ਾ ਹੀ ਭਾਈਚਾਰਕ ਸਾਂਝ ਨੂੰ ਅੱਗੇ ਲੈ ਕੇ ਜਾਂਦਾ। ਸੋ ਇਸੇ ਗੱਲ ਕਰਕੇ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਪੰਜਾਬ ਨੂੰ ਤੋੜਨ ਦੀ ਸਾਜ਼ਿਸ਼ ਰਚੀ ਸੀ, ਭਾਈਚਾਰਾ ਤੋੜਨ ਦੀ ਸਾਜ਼ਿਸ਼ ਰਚੀ, ਉਹ ਮੈਂ ਸਮਝਦਾ ਬੁਰੀ ਤਰ੍ਹਾਂ ਪੰਜਾਬ 'ਚ ਫੇਲ ਹੋਈ ਹੈ।
ਸੁਖਪਾਲ ਸਿੰਘ ਖਹਿਰਾ ਲਗਾਤਾਰ ਵਿਰੋਧ ਦੇ ਵਿੱਚ ਸੀਗੇ, ਇਸ ਸਮੇਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਅ, ਦੇਖੋ, ਜਿਹੜੇ ਬਾਹਰੋਂ ਆਏ ਸੀਗੇ, ਬਾਹਰਲੇ ਡਿਸਟ੍ਰਿਕਾਂ ਚੋਂ ਆਏ ਸੀਗੇ, ਉਹਨਾਂ ਨੂੰ ਸੰਗਰੂਰ ਦੇ ਲੋਕਾਂ ਨੇ ਹਾਸ਼ੀਏ ਤੇ ਧੱਕਿਆ ਗਿਆ, ਉਹਨਾਂ ਦੀ ਹਾਰ ਹੋਈ ਆ। ਜਿਹੜੇ ਸੰਗਰੂਰ ਵਾਲੇ ਸੀ, ਸੰਗਰੂਰ ਵਾਲਿਆਂ ਨੇ ਸੰਗਰੂਰ ਵਾਲਿਆਂ ਦਾ ਸਨਮਾਨ ਕੀਤਾ ਗਿਆ।
ਹੂੰ, ਇਹ ਸਨ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਜੋ ਕਿ ਇਸ ਸਮੇਂ ਗੁਰੂ- ਅ, ਇਸ ਸਮੇਂ ਵਰਡਵਾਲ ਜਿੱਥੇ ਕਾਊਂਟਿੰਗ ਹੋ ਰਹੀ ਹੈ ਉੱਥੇ ਪਹੁੰਚੇ ਹੋਏ ਨੇਗੇ ਤੇ ਜਿਨ੍ਹਾਂ ਨੇ ਕਿਹਾ ਹੈਗਾ ਕਿ ਜਿਹੜੀ ਵੱਡੀ ਇੱਕ ਜਿੱਤ ਹੈਗੀ ਆਮ ਆਦਮੀ ਪਾਰਟੀ ਵੱਲੋਂ ਇਸ ਸਮੇਂ ਦਰਜ ਕੀਤੀ ਗਈ ਹੈਗੀ।